ਆ ਬੰਦੇ ਨਾ ਦੋ ਜਿਹੜੇ ਸੀ ਵੀਰ ਜੀ, ਅੱਜ ਰਾਜਾ ਵੀਰ ਘਰੇ ਪਹੁੰਚ ਚੁੱਕਾ ਉਹਦੀ ਕੀ ਕਹਿੰਦੇ ਧਰਮ ਪਤਨੀ ਨਾਲ। ਘੁਮਿਆਰ ਹੋਣੀ ਬਾਹਰ ਖੜੇ।
ਚਲੋ ਆਓ ਚੱਲਦੇ ਹੋ।
ਵਾਰਤਾ ਪਾਣੀ ਕਿੰਨੀ ਵਾਰ ਵਾਰਿਆ ਤੁਸੀਂ? ਦੁੱਧ ਵਾਰਤਾ ਏ, ਪਾਣੀ ਵਾਰੀ ਦਾ ਏ। ਅੱਛਾ।
ਇਹ ਮੱਝਾਂ ਬੱਝੀਆਂ, ਇਹ ਪਾਣੀ ਵਾਰਨਾ ਸੀ।
ਵੇਖੋ ਜੀ, ਚੱਲ ਰਹੇ ਨੇ ਦੋਵੇਂ ਜੀ। ਹੱਥ ਨਹੀਂ ਫੜਿਆ ਤੁਸੀਂ ਜੀ, ਹੱਥ ਫੜੋ। ਹੈਂ, ਹੱਥ ਫੜ ਕੇ ਜਾਈਦਾ ਕਮਲਿਆ, ਮੰਨਿਆ ਕਰ। ਅੱਗੇ ਵੀ ਡਾਕੂ ਖਲੋਤੇ ਆ, ਅੱਗੇ ਵੀ ਡਾਕੂ ਖਲੋਤੇ ਆ, ਅੱਗੇ ਵੀ ਨਾਕਾ ਲੱਗਾ ਏ।
ਅੱਗੇ ਵੀ ਨਾਕਾ ਲੱਗਾ ਜੇ।
ਆਹੋ।
ਹੈਲੋ ਗਾਇਸ, ਵਲੌਗ ਦੇ ਵਿੱਚ ਤੁਹਾਡਾ
ਹੈ ਗਾਇਸ, ਨਿਊ ਵਲੌਗ ਤੁਹਾਡਾ ਸਵਾਗਤ ਆ
ਲਾਈਕ, ਸ਼ੇਅਰ।
ਤੇ ਸਬਸਕ੍ਰਾਈਬ ਕਰਿਓ। ਆਪਾਂ ਸਾਰਾ ਆ ਵੇਖੋ ਜੀ, ਇੱਧਰ ਨਾਕਾ ਲੱਗਾ ਹੋਇਆ ਏ।
ਨਾਕਾ ਕਾਹਦਾ ਇਹਨਾਂ ਦਾ ਕਾਹਦਾ ਨਾਕਾ?
ਇਹ ਨਾਕਾ ਅੰਦਰ ਵੜਨ ਦਾ, ਸਾਨੂੰ ਪਿੱਛੇ ਹੋਣ ਦਿਓ।
ਦੇਖੋ ਯਾਰ, ਬੱਤੀ ਆਉਣ ਡਈ।
ਰੁਪਈਆ ਵੀਹ ਹਜ਼ਾਰ ਕੱਢ।
ਜਨਰੇਟਰ ਖਰਾਬ ਹੋ ਗਿਆ ਉਹ।
ਰੁਪਈਆ ਵੀਹ ਹਜ਼ਾਰ ਕੱਢ।
ਇਹਨੇ ਸਾਰਾ ਕੱਢਣਾ, ਭਰਜਾਈ ਕੱਢਣਾ ਹੁਣ।
ਪੱਚੀ ਹਜ਼ਾਰ, ਇੱਕੀ ਹਜ਼ਾਰ।
ਨਹੀਂ ਤੇ ਉਹ ਕਮਰੇ ਚੱਲ ਜਾ, ਇੱਧਰ ਨਹੀਂ ਆਉਣ ਦੇਣਾ ਅਸੀਂ।
ਇਹ ਨਹੀਂ ਨਹੀਂ ਮੰਨ ਲੈਣਾ ਹੀ।
ਅੱਖਾਂ ਬੰਦ ਕਰ ਦੋ।
ਅਸੀਂ ਉੱਧਰ ਬਹਿ ਜਾਂਦੇ ਆ, ਵੀਹ ਹਜ਼ਾਰ ਤੁਹਾਨੂੰ ਦੇਣਾ, ਅਸੀਂ ਉੱਧਰ ਬਹਿ ਜਾਂਦੇ ਆ। ਬਹਿ ਜਾਓ, ਬਹਿ ਜਾਓ।
ਤੇ ਬਹਿ ਜਾ, ਆਓ ਹੁਣ ਤੇ ਚੱਲ ਜਾ।
ਮਾਤਾ ਐਂਡ ਤੇ ਰਹਿ ਗਏ ਇਹਨਾਂ ਨੇ ਅੱਧੇ ਮੇਰੇ ਜੇ, ਤੁਹਾਨੂੰ ਮੈਂ ਦੱਸਦਾ।
ਚੱਲ ਅੱਧੇ ਲੈ ਲਈ, ਅੱਧੇ ਦੇ ਦੋ।
ਨਹੀਂ, ਆਪਾਂ ਕੀਤੀ ਗੱਲ ਨਾ ਕਮਿਸ਼ਨ ਕੀਤਾ ਵਿੱਚ।
ਘੱਟ ਤੋਂ ਘੱਟ ਚੱਲ ਵੀਹ ਨਹੀਂ ਯਾਰ, ਉੱਨੀ ਦੇ ਦੇ। ਤੂੰ ਆਪਣਾ ਬੰਦਾ ਫਿਰ ਵੀ।
ਫਿਰ ਵੀ ਭਰਾ ਏ ਤੂੰ।
ਫਿਰ ਵੀ ਇੰਨਾ ਛੋਟ ਕਰਤੀ ਜਾ ਤੂੰ।
ਦੋ ਹਜ਼ਾਰ ਛੱਡਤਾ ਸੀ।
ਚੱਲ ਯਾਰ, ਗੱਲ ਐਂਡ ਤੇ ਮੁਕਾਓ, ਅਠਾਰਾਂ ਹਜ਼ਾਰ ਦੇ ਦੇ।
ਨਾ ਨਾ ਤੇਰੀ ਨਾ ਮੇਰੀ ਨਾ।
ਮੈਂ ਮੱਝ ਵੇਚਣਾ।
ਤੁਸੀਂ ਤਾਂ ਪਹਿਲਾਂ ਹੀ ਥੱਲੇ ਡਿੱਗਦੇ ਜਾਂਦੇ ਜੋ।
ਚੱਲੀਏ।
ਅਸੀਂ ਨਹੀਂ ਆਏ।
ਆ ਉੱਥੋਂ ਵਾਲੇ ਨੋਟ ਕਿੱਦਾਂ ਚੱਲਣਗੇ?
ਉਹ ਉਹ ਉਹ
ਇਹ ਉਹ ਹੀ ਉਹਨਾਂ ਨੇ ਨਹੀਂ ਵੇਖਿਆ।
ਸੌ ਰੁਪਈਆ, ਸੌ ਸੌ ਦੇ ਇਹਨਾਂ ਨੂੰ ਪੰਜੀ ਪੰਜੀ ਆਉਣੇ ਫਿਰ।
ਬੱਚ
ਅਸੀਂ ਨਹੀਂ ਸੌ ਪੰਜ ਸੌ ਲੈਣਾ।
ਮੈਂ ਵੇਲਾ।
ਚਾਰ ਜਣੇ, ਚਾਰ ਹਜ਼ਾਰ ਚਾਹੀਦਾ।
ਚਾਰ ਹਜ਼ਾਰ ਦੇ ਦੇ।
ਲਓ ਜੀ, ਸਵਾਗਤ ਹੋ ਰਿਹਾ ਨੇ। ਚਾਰ ਹਜ਼ਾਰ ਨਾਲ ਕੀ ਬਣਨਾ ਏ?
ਯਾਰ ਯਾਰ ਯਾਰ, ਆਹ ਸਾਨੂੰ ਚਾਰ ਆ ਜਾਣਾ, ਤੁਸੀਂ ਰਹਿ ਜਾਣਾ ਜੀ। ਫਿਰ ਤੁਸੀਂ ਰਹਿ ਜਾਣਾ ਜੋ।
ਪਰ ਪੰਜ ਕਾ ਹਜ਼ਾਰ ਸਾਡਾ ਜਾਊਗਾ।
ਆ ਲਓ, ਸਾਰੇ ਫੜੋ।
ਯੈਲੋ
ਗਿੱਲਾ ਪਹਿਲਾਂ ਗਿਣ।
ਕਿੰਨੇ ਆ
ਆ ਇੱਧਰ ਫੜਾ।
ਯੈਲੋ।
ਹੈਗਾ ਪੰਜ ਹਜ਼ਾਰ ਦਾ।
ਇਹ ਸਾਰਾ? ਤਿੰਨ ਹਜ਼ਾਰ ਰੁਪਇਆ ਬਣੀ ਆ, ਮੈਨੂੰ ਪਤਾ, ਮੈਂ ਗਿਣਿਆ ਏ, ਮੈਂ ਹੀ ਫੜਾਈ ਇਹਨੂੰ।
ਬਾਕੀ ਸੌ ਵਾਲੇ ਆ।
ਚਲੋ ਆ ਜਾਓ ਨਾ ਇੱਧਰ।
ਯਾਰ ਸਾਡਾ ਦੋ ਤੁਹਾਡਾ।
ਚਲੋ ਜਾਓ ਹੁਣ ਤੁਸੀਂ।
ਕਮਰੇ ਚ ਆ ਚੁੱਕੇ ਨੇ।
ਹਾਲੇ ਤੇ ਮੈਂ ਗੋਦੀ 'ਚ ਬਹਿਣਾ ਸਵੇਰੇ।
ਆਵੇ ਇਹਦੇ ਦਿਲ ਵੀ ਬਣੇ ਹੋਏ ਨੇ।
ਹਾਲੇ ਤੇ ਗੋਦੀ 'ਚ ਬਹਿਣਾ।
ਹਾਂ,
ਆਹੋ, ਲੱਖ ਰੁਪਈਆ ਦੇਣਾ ਭਾਬੀ ਨੂੰ ਮੈਂ ਗੋਦੀ 'ਚ ਬਹਿ ਕੇ ਤੇ ਦੋ ਲੈਣਾ।
ਤੇਲ ਵੀ ਪਾਇਆ ਲਵਾ ਲੇਗਾ ਫਿਰ ਸਾਰਿਆਂ ਨੂੰ।
ਦੋ ਦੀ ਤਿਆਰੀ।
ਆਂਟੀ ਉਹ ਲਿਆਓ। ਹਾਂ, ਉਹ ਲਿਆਓ ਲੱਗਿਆ ਰਹੀ
ਲੈ ਕੇ ਆਈ ਉੱਥੋਂ। ਵੱਡੇ ਵੀਰੋ ਦੇ ਗੁਰਦੁਆਰੇ ਮਿਲਣ ਡਏ ਸੀ ਵਾਧੂ।
ਹੈ ਜੀ।
ਦਸਾਂ ਰੁਪਈਆਂ ਦੇ ਕਿੱਲੇ।
ਬੈਠੋ ਭਾਜੀ, ਬੈਠੋ ਬੈਠੋ।
ਆ ਬੰਦੇ ਨਾ ਦੋ ਜਿਹੜੇ ਬੈਠੇ ਆ ਬਾਏ ਆ, ਆ ਕਾਬੂ ਕੀਤੇ ਜਿਹੜੇ ਅਸੀਂ ਵਿਆਹ ਗਿਆ ਤੇ ਤੇਲ ਕੰਬਾਈਨ ਚੋਂ ਕੱਢਣ ਡਿਆ ਸੀ ਇਹ ਬੰਦੇ।
ਅਸੀਂ ਵਿਆਹ ਗਏ ਆ ਤੇ ਇਹ ਤੇਲ ਚੋਂ ਕਮੈਨ ਕੱਢਣ ਡਏ।
ਇਹ ਦਸ ਗੱਲਾਂ ਤੇ ਕਰਨ ਵਾਲੀਆਂ ਤੁਸੀਂ ਫੜੇ ਗਏ ਦੋਵੇਂ।
ਇਹਨਾਂ ਨੇ ਕਮੈਨ ਤੋਂ ਖਾਲੀ ਕਰਤੀ ਆ, ਫੜੇ ਗਏ ਦੋਵੇਂ ਜਣੇ। ਇਹਨਾਂ ਭਾਈਆਂ ਦੀ ਮਸ਼ੀਨ ਆ।
ਆ ਵੇਖੋ ਇਹਨਾਂ ਵੀਰਾਂ ਦੇ ਮਸ਼ੀਨ ਆ।
ਇਹ ਵਿਆਹ ਗਿਆ ਸੀ,
ਕੀ ਤੁਹਾਡਾ ਕੀ ਬਿਆਨ ਆ? ਕੀ ਕੀ ਚਾਹੁੰਦਾ ਇਹਨਾਂ ਦਾ ਕੰਬਾਈਨ ਚੋਂ ਤੇਲ ਕੱਢਿਆ?
ਉਹਨਾਂ ਤੇਲ ਕੱਢਣ ਵਾਲਾ ਕਮੈਨ ਚੋਂ। ਉਹ ਮਾਲਕ ਮਗਰ
ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਤੇ
ਉਹ
ਆਹੋ ਆਹੋ,
ਮੌਕੇ ਤੇ ਹੁਣ ਇਹਨਾਂ ਦਾ ਚਲਾਨ ਕੱਟਾਂਗੇ।
ਆਹ ਭਾਜੀ ਨਹੀਂ ਆ ਗਏ ਮਗਰ, ਮਾਲਕ ਵੀ ਆ ਗਏ ਆ।
ਆਹ ਮਾਲਕ ਆ ਕੇ ਸਭ ਨੂੰ ਵੱਡੇ
ਆਹ ਤਾਂ ਤੇਲ ਕੱਢਿਆ, ਫੜੇ ਗਏ ਆ
ਆ ਬੰਦੇ ਹੀ ਉੱਤੋਂ ਫੜੇ ਤੇਲ ਕੱਢਦੇ
ਦੋਵੇਂ
ਅੱਛਾ, ਇਹ ਆ
ਆ ਦੋਵੇਂ ਅਪਰਾਧੀ ਫੜੇ
ਦੋਵੇਂ ਜਣੇ, ਦੋਵੇਂ
ਤੇ ਫੜੇ ਕਿੱਥੋਂ ਹੋਣ, ਕਿੱਥੋਂ ਲੱਭੇ ਆ?
ਵੇਖੋ। ਉਹ ਆਵੇ ਤੇਲ ਖੜਨ ਲੱਗੇ ਤੇ ਕਹਿਣ ਅਸੀਂ ਉੱਤੇ ਨਾਲ ਹੀ।
ਤੇਲ ਕੱਢਦੇ ਵੇਚਣ ਜਾਣ ਡਿਆ ਸੀ।
ਆਹੋ, ਡਾਂਗ ਤੋੜੋ ਆ ਫਿਰ ਹਜ਼ਾਰ ਰੁਪਇਆ ਮੈਂ
ਇਹੋ ਫੜਾ, ਇਹੋ ਹੀ, ਇਹੋ ਹੀ
ਆਹੋ,
ਡਾਂਗ ਤੋੜਨੀ ਰੁਪਈਆ ਭਾਵੇਂ ਦੋ ਰੁਪਈਆ ਹਜ਼ਾਰ ਦਾ ਦੋ,
ਚੱਲੀ ਨਾ ਆ ਕਰ ਸਿੱਧੇ ਰੁਪਈਆ ਹਜ਼ਾਰ ਦੇਣਾ ਪਰਾਂ ਨੂੰ। ਇਹਨੂੰ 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 ਫੇਰ ਨੀ ਡਾਂਗ, ਡਾਂਗ ਫੇਰ ਨੀ ਲੋ,
ਭਾਵੇਂ ਦੋ ਹਜ਼ਾਰ ਲੈ ਲਈ। ਸਿੱਧਾ ਕੰਮ ਮੈਂ ਕਰਦਾ, ਇਹ ਬਾਅਦ ਚ ਆਉਂਦਾ ਨਹੀਂ ਵਾਪਸ।
ਡਾਂਗ ਫੇਰ ਇਹਨੂੰ ਦੋ ਹਜ਼ਾਰ ਰੁਪਏ ਦੇ, ਡਾਂਗ ਫੇਰ ਲੋ।
ਆਏ ਓਏ, ਆਏ ਓਏ, ਆਏ ਓਏ। ਸਾਰੇ ਬੰਨੇ ਨੇ ਨਾ ਹੁਣ ਉਹ ਤੇਰੇ ਨਾਲ ਐਗਰੀਮੈਂਟ ਹੋ ਗਿਆ।
ਨਾ ਤੂੰ ਦੋ ਹਜ਼ਾਰ ਰੁਪਇਆ ਲੈਣ ਡਿਆ ਵਾ।
ਜਦੋਂ ਤੇਰਾ ਜ਼ਬਾਨ ਹੀ ਕਰ ਲਈ ਆ।
ਟੀਕਾ ਕਿੱਥੇ ਲੱਗਾ ਸੀ? ਟੀਕਾ ਕਿੱਥੇ ਲੱਗਾ ਸੀ?
ਆ ਵੇਖੋ ਜੀ, ਆਹ ਦੋਵੇਂ ਬੰਦੇ ਕਾਬੂ ਕੀਤੇ ਅਸੀਂ। ਗੱਡੀ ਨਵੀਂ ਲੈ ਕੇ ਬਾਅਦ ਚੱਲੇ ਸੀ। ਓਏ ਆਣ ਕਾਬੂ ਕੀਤੇ, ਗੱਡੀ ਲੈ ਕੇ ਬਾਅਦ ਚੱਲੇ ਹੋ। ਇਹਨਾਂ ਕੀ ਪਖੰਡ ਫੜਿਆ ਏ।
ਭਾਜੀ ਭਾਜੀ ਪਹਿਲਾਂ ਤੇਲ ਕੱਢਿਆ ਕਮੈਨ ਚੋਂ ਤੇ ਗੱਡੀ 'ਚ ਤੇਲ ਪਾ ਕੇ ਤੇ ਇਹ ਆ ਵੀਰ ਦੀ ਤਾਂ ਨਵੀਂ ਗੱਡੀ ਸੀ ਤੇ ਇਹ ਲੈ ਚੱਲੇ ਸੀ।
ਆਹ ਵਿਚਾਰੇ ਵੀਰ ਨੂੰ ਗੱਡੀ ਆਈ ਆ।
ਉਹ ਰੱਬੀ ਟਾਈਮ ਨਾਲ ਹੀ ਆ ਗਏ।
ਆ ਵਿਚੋਲੇ ਜੋ ਇਹਨੂੰ ਸੰਪਰਕ ਕਰਿਓ ਨਾ।
ਉਹ ਕਹਿਣ ਪਿਆ ਜੇ, ਉਹ ਕਹਿਣ ਪਿਆ ਜੇ ਤੇਲ ਵਾਲਾ।
ਇਹਨੇ ਚਾਬੀ ਦਿੱਤੀ ਅੰਦਰੋਂ ਕੱਢ ਕੇ, ਇਹਨੂੰ ਚਾਬੀ ਕੱਢ ਕੇ ਦਿੱਤੀ ਇਹਨਾਂ ਨੇ।
ਆਹੋ, ਤੁਸੀਂ ਚਾਬੀ ਕੱਢ ਕੇ ਦਿੱਤੀ, ਬੜੇ ਗੰਦੇ ਜਿਹੇ ਵਿਚੋਲੇ ਹੋ ਤੁਸੀਂ।
ਇਹ ਕਹਿੰਦੇ ਗੱਡੀ ਭਜਾ ਕੇ ਲੈ ਜਾਓ। ਇਹਨਾਂ ਅੱਧ ਹੀ, ਇਹਨਾਂ ਦਾ ਅੱਧ ਹੀ ਵਿੱਚ ਆ।
ਆਦੀ ਏ
ਆ ਆ ਡਰਾਈਵਰ ਸੀ, ਉਹ ਨਾਲ ਦੂਜਾ ਇਹ ਇਹ ਅੱਧ ਹੀ ਆ।
ਤੇ ਆ ਆਦੀ ਪਿੰਡ ਦੇ ਵੱਜਦੇ ਆ।
ਅੱਧੇ ਪੈਸੇ ਤੋਂ ਵੀ ਕੀਤੀ ਗੱਲ ਵੀ ਮੈਂ ਗੱਡੀ ਭਜਾਉਣ ਤੁਸੀਂ ਲੈ ਜਾਓਗੇ ਤੇ ਬਾਕੀ।
ਓਏ ਗੱਡੀ ਚਾਬੀ ਦੇ।
ਜਵਾਬ ਆ ਫਿਰ, ਜਵਾਬ ਆ। ਉਹਦਾ ਜਵਾਬ ਦਿੱਤਾ ਸੀ ਨਾ, ਉਹਦਾ ਕੱਪੜੇ ਬਣਾਉਣ ਜਾਣਾ ਸੀ ਹੈ, ਲੋਕਾਂ ਦੀਆਂ ਮੰਗ ਮੰਗ ਕੇ ਮੈਂ ਟਾਈਮ ਸਾਂਢਿਆ।
ਕਿਹੜੀ ਗੱਲੋਂ? ਕਿੱਦਾਂ ਜਵਾਬ ਦਿੱਤਾ ਤੈਨੂੰ ਓਏ? ਕੀ ਹੋਇਆ ਸੀ? ਅੱਛਾ,
ਦੂਜੀ ਥਾਰ ਕਿੱਥੇ ਆ?
ਉਹ
ਆਉਂਦੇ ਨੇ,
ਦੂਜੀ ਥਾਰ ਲੱਭ ਉਹ ਅੱਗੇ
ਉਹ ਲੱਗੀ
ਉਹ ਲੱਗੀ ਅਗਲੇ ਬੰਨੇ ਆ ਦੇ ਰੇ।
ਲੱਗੀ ਆ।
ਉਹ ਨਹੀਂ ਤੇਰੇ।
ਉਹ ਕਹਿੰਦਾ ਇਹ ਤੇਲ ਕਿੰਨਾ ਰਾਤੀ
ਆ ਵੇਖੋ ਜੀ, ਇਹਨੇ ਬੁੱਢੀ ਸੁੱਟ ਮੱਛੀ ਫੜ। ਲਓ ਜੀ, ਇਹਨੇ ਸੁੱਟ ਪੈਣੀ ਆ। ਓ ਬਚ ਕੇ ਓਏ, ਕਰਨ ਕੀ ਅੱਗੇ ਆ?
ਮੱਛੀ ਮੱਛੀ ਕੱਢਣ ਲੱਗੇ ਮੱਛੀ।
ਮੱਛੀ ਤਰ੍ਹਾਂ ਫੜਨ ਗਿਆ।
ਇਹ ਵੀ ਕਰਵਾ ਗਿਆ ਤੇਰਾ।
ਮੈਂ ਕਰਤਾ, ਮੈਂ ਅੱਜ ਵੇਖਿਆ।
ਉਹ ਧੋਤੇ ਭਰਾਵਾ ਕਲੀਰੇ।
ਕਲੀਰੇ ਧੋਤੇ ਆ।
ਇਹ ਦੂਜਾ ਨਹੀਂ ਨਾਲੇ
ਕੀ ਨਹੀਂ ਕਲਾ ਗੁਰਦੁਆਰੇ ਦਾ ਏ।
ਗੁਰਦੁਆਰੇ ਦਾ ਸਰੋਵਰ ਦਾ ਤੇ ਆ।
ਲਾਲ ਮਾਰ
ਠੀਕ ਠੀਕ ਠੀਕ।
ਬੰਦਾ ਬੜਾ ਪੈਂਦਾ ਜੀ। ਗੁਰਲੀਨ ਤੇ ਤੇ ਤੇਰੇ ਕਦੋਂ ਆਉਣ ਗਿਆ ੜੇ?
ਆ ਆ ਰੋਈ ਜਾਂਦਾ ਈ,
ਕਦੋਂ ਚੱਲਾਂਗੇ ਆਪਾਂ?
ਆਈ ਨੂੰ ਮੁੰਡੇ ਨੂੰ ਪਤਾ ਨਾ ਇਤਿਹਾਸ ਦਾ।
ਆ ਰੋਈ ਜਾਂਦਾ ਈ,
ਗੁਰਲੀਨ ਨੂੰ ਪੁੱਛ ਆਪਾਂ ਕਦੋਂ ਚੱਲਾਂਗੇ। ਗੁਰਲੀਨ ਨੂੰ ਕਰ ਵੀਡੀਓ ਕਾਲ ਗੱਲ।
ਆ ਰੋਈ ਜਾਂਦਾ ਜਾਂਦਾ ਮੇਰਾ ਨੰਬਰ ਕਦੋਂ ਲੱਗੂਗਾ?
ਇਹਦਾ ਨੀ ਲੱਗਣਾ।
ਲੈ ਸਾਲਾ ਖਰਾਬ ਵੇਖ ਕੇ ਹੋ ਗਏ।
ਆਹ ਕੰਮ ਜਾ ਮਿੱਟੀ ਫੜ ਗਈ ਜਾਂਦਾ।
ਕੋਈ ਸਿਸਟਮ ਹੋਣਾ ਹਿਸਾਬ ਦਾ ਹੋਊ ਇੱਥੋਂ ਦਾ।
ਉਹ ਕੀ ਕਰਨ ਡਿਆ ਏ?
ਮਾਮਾ ਢੇਰੀਆਂ ਕੱਢਣ ਦੇ ਹੋਣਾ ਕਰਨਾ ਸਨੋਵਰ ਦੇ ਹਿਸਾਬ ਨਾਲ।
ਹਾਂ
ਹੈਂ,
ਪੰਜ ਢੇਰੀਆਂ ਕੱਢਣੀਆਂ ਵਾ।
ਇਹ ਪੰਜ ਢੇਰੀਆਂ ਕੱਢੀ ਦੀਆਂ।
ਆਲਾ ਤੋਂ ਤੋਂ ਮਿੱਟੀ ਕੱਢ ਕੇ ਗਾਂ ਆਈ।
ਹੋਰ ਉਹਨੂੰ ਕਹੀ ਫੜਾਉਣੀ ਸੀ। ਇਹ ਬਹੁ ਕੀ ਚੱਕਰ ਆ?
ਮੈਂ
ਇਹਨਾਂ ਮੁੰਡੇ ਨੂੰ ਪਤਾ ਨਾ।
ਹਾਂ ਓਏ, ਦੱਸ ਓਏ, ਕੀ ਚੱਕਰ ਆ?
ਹੈਂ ਵੀਰ?
ਹਾਂ ਓਏ, ਹਾਂ ਓਏ, ਕੀ ਚੱਕਰ ਆ?
ਗੁਰਲੀਨ ਨੂੰ ਪਤਾ ਹੀ।
ਦੱਸ ਅਭੀ ਓਏ, ਓਏ ਅਭੀ ਦੱਸ।
ਸਾਨੂੰ ਪੰਜ ਢੇਰੀਆਂ ਕੱਢਦੇ ਆ। ਦੱਸ ਓਏ, ਓਏ ਅਭੀ। ਹੈਂ,
ਸਾਲਾ ਵਿਆਹ ਰਾਜ ਦਾ ਹੋਇਆ ਤੇ ਸਾਡਾ ਰਾਜ ਨੂੰ ਪੁੱਛ ਕੀ ਚੱਕਰ ਆ।
ਉਹ ਤੂੰ ਹੀ ਸਾਲੇ ਛੜੇ ਮਾਰਨਾ।
ਵੇ ਓਏ
ਚੱਲ ਨੱਚ ਲਾ।
ਨਾ ਜਾਓ ਨਾਲ ਨਾਲ ਨਾਲ।
ਜਰਾ ਗਾਣਾ ਪੂਰਾ ਆਉਂਦਾ ਨਾ।
ਆ ਮੇਰੇ ਸੋਚ ਲੈ।
ਹਾਂ
ਇਹ ਪਾਸਾ ਵੇਖੀ ਕਿਹੜੇ ਹੁੰਦੇ ਆ ਇਹ ਲੱਛਣ।
ਹਾਂ
ਇਹ ਲਿਖਿਆ ਵੀ ਲਿਖਿਆ ਨਾ। ਜੋ ਲੱਗ ਜੋ ਰਾਤ ਦੇ ਕਸਰ ਕੱਢ ਦੇ।
ਹਾਂ
ਇਹ ਰਾਤ ਘੱਟ ਪਾਇਆ ਭੰਗੜਾ।
ਹਾਂ, ਰਾਤੀ ਸੁੱਤਾ ਰਿਹਾ।
ਆ
ਠੁਮਕਾ ਤਗੜਾ ਜਰਾ।
ਆ
ਚੱਲ ਓ
ਦੇ ਤੇ ਦੂਜੇ ਹੋਰ ਕੋਈ ਮੈਂ ਯਾਰ ਖਾਣਾ ਕਰੀ ਜਾਂਦੇ ਆ।
ਹਾਂ, ਆਂਦੇ ਕਰਾਉਂਦੇ ਨੇ।
ਆਓ ਜੀ ਸਾਡੇ ਮਾਲਕ ਸਾਹਿਬ।
ਬਾਬੇ ਨਾਲ ਦਾ ਠੂਕਾ ਦਾ ਲਾਉਣਾ ਵਾ।
ਨਹੀਂ,
ਹਾਂ,
ਤੁਸੀਂ ਵਾਪਸ ਛੱਡ ਜਾਣਾ ਇਹਨੂੰ।
ਇਹ ਮਹਿੰਗਾ ਪੈਣਾ ਤੁਹਾਨੂੰ, ਇਹਦਾ ਖਰਚਾ ਨਹੀਂ ਕੋਈ ਚੱਲ ਸਕਦਾ।
ਤੁਸੀਂ ਕਹਿਣਾ ਆਪ ਛੱਡ ਕੇ ਜਾਓ ਵਾਪਸ।
ਆਹੋ, ਇਹ ਨਾੜ ਹਜ਼ਾਰਾਂ ਹੀ।
ਇਹ ਕੈਨੇਡੇ ਵਾਲੇ ਦੀ ਹੋ ਗਈ ਬੱਲੇ ਬੱਲੇ ਕਰਕੇ ਵੀਰਾ ਤਾਂ ਸੋਚਾਂ 'ਚ ਪੈ ਗਿਆ ਭਰਾ।
ਕਰ ਕਰ ਦੱਸ ਓਏ, ਸੋਚਾ ਕਾਲੀ ਪਈ ਜਾਂਦਾ ਤੂੰ?
ਭਾਬੀ ਲਿਆ ਕੇ
ਕੈਨੇਡਾ ਦੇ ਤਾਂ ਭੁੱਖੇ ਮਰਨ ਡਏ ਆ ਤੇ ਕੈਨੇਡਾ
ਕਿਉਂ ਮਰਨ ਦੇ ਹੈਗੇ?
ਕੈਨੇਡਾ ਵਾਪਸ ਆਉਣ ਡਿਆ ਆ।
ਪਹਿਲਾਂ ਦੁਬਈ ਵਾਲੇ ਸੀ, ਹੁਣ ਕੈਨੇਡਾ ਵਾਲੇ
ਹੁਣ ਅੱਗੇ ਦੇ ਅੱਗੇ ਪਿੰਡ ਹੈਗੇ, ਜਿੱਦਾਂ ਇਹ ਸਾਡੇ ਪਿੰਡ ਹੈ, ਪਹਿਲਾਂ ਇੱਧਰ, ਫਿਰ ਇੱਧਰ, ਇੱਧਰ ਜਾਂ ਉੱਧਰ ਵੀ ਇੱਧਰ ਹੀ ਪਿੰਡ ਹੋਣੇ। ਕੀ ਪਤਾ ਗਈਆਂ ਤਾਂ ਨਹੀਂ ਅਸੀਂ, ਸਾਨੂੰ ਕੌਣ ਖੜੇਗਾ?
ਜਾਣਦੇ ਆ। ਗਈ ਤੇ ਨਹੀਂ, ਗਈ ਤੇ ਨਹੀਂ, ਜਾਣਦੀ ਤੇ ਹੈਗੀ ਆ ਨਾ।
ਜਾਣਦੀ ਸੁਣ ਲੈਂਦੀ, ਜਿੱਦਾਂ ਇਦਾਂ ਸੁਣ ਲੈਂਦੀ ਲੱਗ ਲਾ ਵੀਰ ਕੈਨੇਡੇ ਤੋਂ ਆਇਆ, ਦੱਸ ਦਿੱਤਾ ਵੀਰ ਨੇ ਇਹਨੇ, ਇਦਾਂ ਮੈਂ ਸੁਣ ਲੈਂਦੀ ਆ।
ਆ ਆ ਅਮਰੀਕਾ ਦਾ ਏ,
ਤੇਰੇ ਲਾਗੋਂ ਚੱਲਿਆ ਹੈਗਾ, ਕੀ ਨਾ
ਤੂੰ ਆ ਅਮਰੀਕਾ ਤੋਂ ਆਇਆ ਏ,
ਆ ਅਮਰੀਕਾ ਦਾ ਆਇਆ।
ਆ ਗੁੱਜਰ ਚੱਲਿਆ ਅੱਜ
ਕਿਹੜਾ?
ਆ ਜਿਹੜਾ ਨਹਿਰ ਤੋਂ ਪਾਰ ਨਹੀਂ ਪਰਲੇ ਪਾਸੇ।
ਕਿੱਥੇ? ਸਾਊਦੀ ਅਰਬ?
ਹਾਂ, ਸਾਊਦੀ ਅਰਬ ਚੱਲਿਆ, ਮੱਕੇ ਮਦੀਨੇ।
ਸਾਊਦੀ ਅਰਬ ਨਹੀਂ, ਅੱਗੇ ਵੀ ਗਏ, ਮੇਰੇ ਕੋਲ ਹੀ ਆਉਂਦੇ ਆ, ਮੇਰੇ ਕੋਲ ਹੀ ਆਉਂਦੇ ਆ।
ਹੱਜ ਕੱਟਣ ਚੱਲਿਆ?
ਨਹੀਂ, ਅੱਜ ਚੱਲਿਆ ਹੈਗਾ, ਬੜੇ ਟੈਂਟ ਟੂੰਟ ਬਹੁਤ ਕੁਛ ਲੱਗੇ।
ਨਹੀਂ, ਉਹਦੇ ਵਿਆਹ ਦੇ ਧਰਿਆ ਨਾ ਕਰੇ।
ਵਿਆਹ ਨਹੀਂ ਹੈਗਾ।
ਚਾਚੇ ਨੇ ਲਵਾਇਆ ਵੀ ਜ਼ਿਆਦਾ ਏਜੰਟ।
ਨਹੀਂ ਚੱਲਿਆ ਅੱਜ।
ਸੈਂਟ
ਨਹੀਂ, ਮੈਨੂੰ ਸੱਦਦੇ ਆ।
ਤੈਨੂੰ ਕੋਈ ਹੱਕੀ ਮੋਲੀ ਸਾਰੀ ਸਾਰੇ ਤੇਰੀ ਮੁੱਠੀ 'ਚ ਹੈਗੇ, ਇਲਾਕਾ ਇਲਾਕਾ ਹਲਕਾ ਤੇਰਾ ਹੀ ਹੈਗਾ ਦੂਰ ਦੂਰ ਤੱਕ।
ਨਹੀਂ ਨਹੀਂ, ਮੇਰਾ ਨਹੀਂ ਲੱਗਦਾ।
ਇਹ ਇਹ ਮੈਨੂੰ ਪਤਾ ਸਰਦਾਰ, ਪਹਿਲਾਂ ਉਹ ਫੌਜੀ ਦਾ ਸੀ, ਹੁਣ ਤੇਰਾ ਹੋ ਗਿਆ। ਉਹ ਪਰਲਾ ਪਰਲਾ ਇਹ ਪਹਿਲਾਂ ਬੁੱਢਾ ਪੋਲਾ ਇੱਥੇ ਰਹਿੰਦਾ ਸੀ। ਤੇਰਾ ਚਾਚਾ ਲੱਗਦਾ, ਕੀ ਲੱਗਦਾ ਇਹ
ਕਿਹੜਾ?
ਬੋਲਾ।
ਨਹੀਂ, ਭਰਾ ਦਾ ਜੀ।
ਭਰਾ ਹੈ ਉਹ ਲੰਮੇ ਦਾ ਡੈਡੀ ਦੇ, ਲੰਮਾ ਜਿਹਾ ਇਹਦਾ ਡੈਡੀ।
ਤੂੰ ਅਮਰੀਕੇ ਵਾਲਿਆ ਦੱਸ, ਇੱਥੇ ਬੈਠਾ ਏ।
ਕਦੋਂ ਜਾਣਾ ਵਾਪਸੀ?
ਕਹਿੰਦਾ ਕਿੱਡਾ ਵੱਡਾ ਮੂੰਹ ਵੇਖਦਾ ਓਏ,
ਕਦੋਂ ਜਾਣਾ ਵਾਪਸੀ? ਦੰਦ ਵੇ ਕੱਢੇ, ਦੰਦ ਕੱਢੇ ਵੇ,
ਕਿੱਡਾ ਕਿੱਡਾ ਦੰਦ ਕੱਢੀ ਫਿਰਦਾ ਢਿੱਡ ਵੇ।
ਢਿੱਡ ਵੇ, ਢਿੱਡ ਵੇ ਦਾ।
ਚੱਲ ਕਰੇ ਗਿਆਰਾਂ ਸੌ ਦਵਾਂ।
ਨਾ ਜਾ, ਨਹੀਂ ਲੈਣੀ ਲੈਣ। ਮੈਂ ਤੂੰ ਸ਼ੁਰੂ ਤੇ ਮੈਨੂੰ ਦੰਦਾ ਸੀ, ਆਂਦੇ ਆਂਦੇ ਬੂਹੇ ਤੇ ਨਹੀਂ ਬੜੀ। ਜਦੋਂ ਤੂੰ ਮੈਨੂੰ ਦੰਦਾ ਸੀ, ਤੂੰ ਦਾਰੂ ਮੈਨੂੰ ਪੇਟੀ
ਪੈਸਿਆਂ ਦਾ ਕੀ ਕਰਨਾ ਤੂੰ?
ਵਧਾਈ ਲੈਣੀ ਇੱਕੀ ਸੌ ਰੁਪਈਆ, ਭਾਵੇਂ ਤੂੰ ਜੋ ਮਰਜ਼ੀ ਕਰ ਲੈ, ਤੇਰਾ ਦਿਲ ਕਰੇ ਚਾਹੀ।
ਇਹ ਬਾਈ ਚਾਂਸ ਨਾ ਹੁਣ ਪੈਸੇ ਤੇ ਫੇਰ ਕੀ ਕਰੇਗਾ?
ਹਾਂ, ਬੜਾ ਕੁਝ ਸਰਕਾਰ ਨੇ ਤੈਨੂੰ ਦਿੱਤਾ ਬਾਬੇ ਨੇ, ਤੂੰ ਮੈਨੂੰ ਸੀਖਾਂ ਨਹੀਂ ਕਰੀ।
ਨਹੀਂ ਨਹੀਂ, ਫੇਰ
ਗਰਾਂਡ ਕੋਈ ਇੱਧਰ ਆ ਕੇ ਬਣਾਓ। ਹਾਂ, ਪਰਲੇ ਬੰਨੇ ਹੋ ਗਏ, ਉੱਥੋਂ ਹੋ ਗਏ, ਪਰਲੇ ਬੰਨੇ ਹੋ ਗਏ, ਇੱਥੋਂ ਬਣਾਓ।
ਹਾਂ,
ਬਲੌਗ ਬਣਦਾ।
ਓਏ ਹੱਥ ਪਾਸੇ ਕਰ ਲੋ।
ਉਹ ਤੂੰ ਨਹੀਂ ਖੋਲਣਾ, ਤੇਰਾ ਹੋਰ ਕਿਹਨੇ ਖੋਲਣਾ ਈ?
ਉਹ ਭਾਬੀ ਨੇ ਖੋਲਣਾ ਵਾ।
ਉਹਨੂੰ ਫਿਕਰ ਆ ਵੀ ਮੈਂ ਹੀ ਖੋਲਦਾ।
ਗੰਢ ਤੇ ਖੋਲ ਦੇ, ਢਿੱਲੀ ਕਰ ਦੇ।
ਗੰਢਾਂ ਦੋ ਤਿੰਨ ਹੀ ਮਾਰੀਆਂ ਉਦਾਂ ਜ਼ਿਆਦੀਆਂ ਤੇਰੇ ਰਾਣੇ ਰੀ ਮੈਂ ਇੰਨੀਆਂ ਗੰਢਾਂ ਮਾਰਤੀਆਂ, ਡੇਢ ਘੰਟਾ ਲੱਗਾ ਹੋਣਾ ਘੱਟ ਤੋਂ ਘੱਟ।
ਇਹ ਗਿੰਦਰ
ਆਹ ਸਲਾਮਾਂ ਦੇ
ਹਾਂਜੀ ਕੇ ਆਹ ਦੂਜਾ ਦੇਈਦਾ ਨਹੀਂ ਹੁੰਦਾ ਕਰਨਾ ਤੈਨੂੰ ਅਸੀਂ ਵੀ ਸਮਝਾ ਦਿੰਦੇ, ਉਹਦੀ ਸਹੇਲੀ ਸਮਝਾਉਣ ਡਈ।
ਮੰਮੀ ਜਾ।
ਕੋਈ ਨਹੀਂ, ਤੇਰੀ ਵਾਰੀ ਆ ਗਈ, ਤੂੰ ਹੌਸਲਾ
ਜਾ ਜਾ।
ਮੈਂ ਲੈ ਆਉਣੀ।
ਉਹ ਤਾਂ ਲੈ ਹੀ ਜਾਣਾ ਉਹਨੇ ਤੇ।
ਜਿਹੜੇ ਮੈਂ ਲਏ ਉਹ ਮੈਂ ਲੈ ਲੈਣੇ ਤੇਰੇ ਤੋਂ।
ਸਾਰੇ ਇੱਕੋ ਹੋਣੇ ਕਹੇ।
ਸ਼ਗਨ ਹੋਇਆ ਨਾ ਸਾਰਾ, ਮੈਂ ਟਰੈਕ ਸੂਟ ਲਿਆਉਣੇ।
ਮੈਂ ਦੇ ਦੇਣਾ ਹਜ਼ਾਰ ਰੁਪਇਆ ਲੱਗਣਾ ਈ। ਓਏ, ਮੈਂ ਦੇ ਦੇਣਾ ਹਜ਼ਾਰ ਰੁਪਇਆ ਲੱਗਣਾ ਈ।
ਹਾਂ ਹਲ।
ਪੈਸੇ ਮੈਂ ਦੇ ਦੂੰ।
ਨਹੀਂ।
ਉਹ ਤੋਂ ਲੈ ਲਾ, ਅੱਧੋ ਅੱਧੀ ਕਰ ਲਿਓ।
ਉਹ ਯਾਰ ਨਹੀਂ ਦੇਣਾ ਤਾਂ ਤੂੰ ਦੇ ਲਿਆ।
ਇਹਨੇ ਵਿਖਾਉਣੇ ਨਹੀਂ ਗਏ ਇਹਨੂੰ।
ਤੂੰ ਮਣੇ ਦਮਾਲਾ ਲਾਇਆ ਹੀ ਨਹੀਂ ਲੱਗਦਾ।
ਇਹ ਕਰ ਲਈ ਦਾ ਯਾਰ, ਕਰ ਲਈ ਨਾਲ ਜੋ ਕਰ ਲਈ ਨਾਲ।
ਆਹੋ, ਪੱਗ ਲਾਉਣੀ ਨਹੀਂ ਤੇ ਲਾਉਣੀ ਨਹੀਂ।
ਉਹ ਮਗਰ ਬੈਠਾ ਈ।
ਓਏ ਕੋ
ਹਾਂ ਨਹੀਂ ਕਹਿੰਦੀ
ਓਏ ਅੰਦਰ
ਆ ਗਿਆ।
ਆ ਛੱਡ ਵੇ, ਉਹ ਬਲਬ ਛੱਡ ਪਰਿਆ।
ਆਪਾਂ ਵੀ ਛੱਡ ਦੇ।
ਠੰਡ ਲੱਗਣਾ ਚਾਨਣ ਆਇਆ।
ਉਧਰ ਜਾ।
ਕਰਨੇ ਪ੍ਰੈਸ ਛੱਡਤੀ।
ਤਾਰ ਫੜ ਕੇ ਲਾ ਕੇ ਦੋ।
ਕਿੰਨੀਆਂ ਗੰਢਾਂ ਦਿੱਤੀਆਂ ਯਾਰ।
ਮੇਰਾ ਬੰਦੇ ਨੂੰ ਕਿਆ ਪੜੇ।
ਨੂੰ ਆਪਦਾ ਫਿਕਰ ਪਿਆ।
ਨਵੇਂ ਸਾਰੇ ਗਰੁੱਪ ਲੈ।
ਹਾਂ। ਭੂਆ ਤਾਂ ਆ ਗਈ।
ਨਹੀਂ, ਉਹ ਮਾਂ ਕਿੱਥੇ ਆ?
ਮੰਮੀ, ਆਓ ਚਾਬੀ।
ਉਹ ਲਾਓ ਕੱਢ ਦਿਆ। ਕੀ? ਉਹ ਬੁੰਦੀ ਕੱਢ ਦਿਓ ਚਾਬੀ ਕੱਢ ਦੇ ਬੁੰਦੀ ਉੱਥੋਂ ਲਵਾ।
ਤਿੰਨ ਮਿੰਟ ਲਾ ਕੇ ਗਾਣਾ ਇੰਨਾ ਟਾਈਮ ਥੋੜਾ ਹੁੰਦਾ ਉਹਨਾਂ ਨੂੰ।
ਉਹਨਾਂ ਕਨੇ ਦੱਸਣਾ।
ਇਸ ਕਰੂੰ ਕਰਦੇ।
ਉਹਨਾਂ ਘਰੇ ਆਏ ਆ।
ਹਾਂ, ਕਿੰਨੇ ਮੈਨੂੰ ਵੀ ਪਤਾ ਹੋਣਾ ਪ੍ਰਧਾਨ ਨੇ।
ਕਿਹੜੇ ਪ੍ਰਧਾਨ ਨੇ? ਮੈਨੂੰ ਕੀ ਪਤਾ।
ਉਹਦਾ ਮੈਨੂੰ ਨਹੀਂ ਪਤਾ।
ਸਿਰੀ ਹੋ।
ਉਹਨਾਂ ਨੂੰ ਤਾਂ ਉਹਨਾਂ ਨੂੰ ਸੱਦ ਲੈਣਾ, ਉਹਨਾਂ ਨੇ ਵਾਹਵਾ ਬੋਲੀਆਂ ਪਾ ਲੈਣੀਆਂ।
ਆਹੋ।
ਕੋਈ ਘਰ ਦੀ ਗੱਲ ਨਹੀਂ। ਉਹਨਾਂ ਬਾਰੇ
ਜੇਬ ਚ ਪੜਾ ਜੇ।
ਲੱਗੀ ਸੀ।
ਉਹਨੇ ਤੇਰੀ ਨੇ ਗੰਢਾਂ ਹੀ ਹੋਣੀਆਂ ਕਰਵਾਈਆਂ। ਨਹੀਂ, ਗੁੰਝਲਾਂ ਵਾਲੀਆਂ ਗੰਢਾਂ ਵਾ, ਵੇਖ ਤੇ ਸਹੀ।
ਨਾ ਨਾ।
ਅੱਛੀ ਤਰ੍ਹਾਂ ਹੁਣ ਕਿਸੇ ਨੂੰ ਵੀ ਆ ਗਾਣੇ ਗੁਣੇ ਨਹੀਂ ਆਉਂਦੇ
ਸਟੇਟਸ ਦਾ ਪਤਾ, ਸਟੇਟਸ ਪਾਉਂਦੇ।
ਹੈ।
ਸਟੇਟਸ ਦਾ ਪਤਾ।
ਸਟੇਟਸ ਪਾਉਂਦੇ ਆ ਹੁਣ ਸਿੱਧੇ ਤੇ ਗਾਣੇ ਨਹੀਂ ਕਿਸੇ ਨੂੰ ਵੀ ਆਉਂਦੇ।
ਗਾਣੇ।
ਇਹ ਕੰਮ ਸੌਖਾ ਮੈਨੂੰ ਜਾਪਦਾ।
ਖੋਲ ਤੇ ਲੈ ਤੇ ਖੋਲ ਤੇ ਲੈ, ਖੋਲ ਤੇ ਲੈ ਦੇ। ਖੋਲਣ ਤੇ
ਮੇਰੇ ਕੀ ਗੱਲ ਹੋ ਗਈ? ਕਿੱਥੇ ਨਾ ਕਿ ਤੂੰ ਫਿਰਦਾ ਬੰਦਾ।
ਆਹੋ।
ਓਏ, ਦੂਜਾ ਲੈ ਗੱਲ ਦਿੱਤੀ।
ਛੱਡੇਂਗੀ ਤੇ ਫੇਰ ਹੀ ਦੱਸ।
ਕਰਾਂਗੀ ਬਾਹਰ ਕਰਾਂਗੀ।
ਆ ਛੱਡਿਆ।
ਅੱਛਾ।
ਰਾਜਾ ਤੂੰ ਇੰਨਾ ਰੌਲਾ ਪਾਉਣ ਡਿਆ।
ਅਮਰ ਤੇ ਭਾਬੀ ਨੂੰ ਲੜੇ
ਉਹਨੇ ਇੰਨਾ ਜ਼ੋਰ ਰਹਿ ਜਾਣਾ ਤੂੰ ਲਾਉਣ ਡਿਆ ਹੁਣ ਖਿੱਚ ਕੇ ਲੈ ਜਾ ਦਾਦਾ।
ਕਰ ਦਿੰਦੇ ਹਾਂ।
ਮੈਂ ਆਵਾਜ਼ ਕਰਨਾ ਮੈਂ ਨੌ ਨਾ ਤੋੜ।
ਉਹ ਕੱਟ ਕਰ ਪਾਉਣਾ ਆਪਣੇ ਵਾਲੀ।
ਇਹ ਨਹੀਂ ਕਰਦ ਵਾਲਾ ਕੰਮ ਨਹੀਂ ਹੁੰਦਾ, ਕਰਦ ਵਾਲਾ ਕੰਮ ਹੁੰਦਾ
ਵੇਖ ਕੇ ਰੋਜ਼ ਮੁੰਡੇ ਇੰਨਾ ਜ਼ੋਰ ਲਾਉਂਦੇ।
ਰਾਜਾ ਅੱਗੇ ਵੇਖ।
ਚਲੋ ਹੋ ਅੱਗੇ।
ਉਹ ਆਪਾਂ ਡੰਡੇ ਨਾਲ ਮਰਾਈਏ ਤੈਨੂੰ, ਡੰਡੇ ਨਾਲ ਮਰਾਈਏ ਤੈਨੂੰ, ਡੰਡੇ।
ਤੂੰ ਨੀ ਪਾਉਣਾ ਇਹਦੇ ਵਿੱਚ ਪੈਸਿਆਂ ਦੇ। ਤੂੰ ਨੀ ਪਾਉਣਾ। ਮੇਰੀ ਤੇ ਭਾਬੀ ਦੀ ਗੱਲ ਹੈ।
ਤੇ ਵੇਖ ਲਾ ਉਹਦੇ ਤੇ ਘਟੇ ਵਰੇ ਫਿਰ ਘਟੇ ਵਰੇ ਫਿਰ ਕਿੱਥੋਂ
ਘਟੇ ਰਹੂਗਾ।
ਹਾਂ, ਬਾਕੀ ਸ਼ਰਤ ਇੱਕ ਹੈਗੀ ਆ, ਸਾਰੇ ਪੈਸੇ ਨੇ ਪਾਪਾ ਨੂੰ ਦੇ ਦੇਣੇ।
ਫੋਨ ਪੇ ਕਰਾ ਲਈ।
ਕਿੰਨੇ?
ਜੋਬ ਨੇ।
ਬਸ।
ਆਪਣੇ ਪਾਪਾ ਨੂੰ ਪੈਸੇ ਫੜਾ ਦੇਣੇ ਸਾਰੇ ਜੋ ਜਿੱਤੇ ਜਿੱਤੇ ਹਾਰੇ ਨੂੰ ਫੜਾ ਦੇਣੇ ਆਪਣੇ।
ਨਹੀਂ ਇੱਕ ਰੁਪਈਆ ਪਾਓ।
ਕਿਹੜੇ ਕਿਹੜੇ ਆ?
ਕਿੱਥੇ?
ਦੋ ਚਾਰ ਹੋਰ ਪਾ ਦੋ। ਨਹੀਂ, ਇੰਨੇ ਕੀ ਮਾਂ ਲੱਭੇ ਆਣੇ ਤੇ ਇੰਨਾ ਜੋ ਤੇ ਝੱਟ ਲੱਭਿਆ ਜਾਂਦਾ।
ਭਾਬੀ ਬਟੂਆ ਭਰੀ ਫਿਰਦੀ ਆ, ਗੱਲ ਹੀ ਕੋਈ ਨਹੀਂ, ਵਾਧੂ ਪੈਸਾ।
ਨਹੀਂ, ਮੁੰਡਾ ਸਾਡਾ ਭਲਾ ਮਾਨਸ ਆ ਬਈ।
ਇਹ ਛੇਤੀ ਲਾ ਦੇਣਾ।
ਨਾ ਨਾ, ਵੱਖਰਾ ਨਹੀਂ, ਵੱਖਰਾ ਨਾ, ਸੇਮ ਪਾਓ ਤੇ ਬਾਕੀ ਦੋ ਰੁਪਏ ਪਾਓ, ਦੋ ਰੁਪਏ। ਇੱਕ ਮਿੰਟ, ਬਾਕੀ ਰੁਪਈਆ ਰੁਪਈਆ ਪਾਓ। ਦਵਿੰਦਰ, ਆਪਣੀ ਗੱਡੀ ਚੋਂ, ਗੱਡੀ ਚੋਂ।
ਵੇਖੋ, ਅਨਪੜ੍ਹ ਲੋਕ, ਇਹਨੂੰ ਨਹੀਂ ਪਤਾ ਕਿੱਦਾਂ ਖੇਡਣਾ।
ਚਾਚੀ।
ਨਹੀਂ, ਇੱਕ ਲੱਭਿਆ ਨਹੀਂ ਜਾਣਾ, ਪੰਜਾਂ ਦਾ ਪਾ ਦੋ ਵਿੱਚ। ਆ ਫੜਾਓ।
ਲੱਭਣਾ ਰੁਪਈਆ ਲੱਭਣਾ ਨਾ।
ਜਿੰਨੇ ਹੋਣਗੇ ਵਿੱਚ ਤੇ ਇੱਕੋ ਰੁਪਈਆ।
ਸਾਰੇ ਥੋੜਾ ਲੱਭਣਾ ਹੈ।
ਵੱਖਰਾ ਜਿਹੜਾ ਉਹ ਲੱਭਣਾ ਹੈ। ਜਿੰਨੇ ਲੱਭਣੇ।
ਜਿੰਨੇ ਲੱਭੇ ਗਏ।
ਭਾਬੀ ਸਾਡੀ ਗੱਲ ਤੇ ਜਿਵੇਂ ਕਰਨ ਦੀ ਆ।
ਰੁਪਈਆ ਲੱਭਣਾ ਨਾ ਵਾ। ਸਾਰੇ ਲੱਭਣੇ ਹੁੰਦੇ, ਸਾਰੇ ਤਾਂ ਲੱਭੇ ਲੱਭੇ ਆ।
ਸਾਰੇ ਕਿ
ਇੱਕ ਰੁਪਈਆ ਲੱਭਣਾ ਈ।
ਚੁਣੀ ਜਾਣਾ ਵਿੱਚੋਂ ਕਿਹੜਾ ਰੁਪਈਆ।
ਹੋਰ।
ਚੱਲ ਜਿੱਤ ਗਈ ਹੂੰ।
ਤੂੰ ਦੋਵੇਂ।
ਹਲੇ ਦੋ ਵਾਰੀ ਹੋਰ।
ਓਏ ਆ ਪੰਜਾ ਮਾਰ।
ਆਹੋ, ਚਾਰ ਵਾਰੀ ਹੈਗਾ ਫਿਰ।
ਸੁੱਟੇ ਕਿੰਨੇ ਕੀ?
ਤੂੰ ਹੱਥ ਪਾ
ਖਲੋ ਜਾ ਯਾਰ।
ਮੈਂ ਦੋ ਸੁੱਟੀ, ਦੋ ਗਿਆ।
ਤੂੰ ਫੜਦਾ ਤਾਂ ਨਹੀਂ ਆ।
ਆਹੋ।
ਭਰਾਵਾ, ਤੂੰ ਤੇ ਫੜਦਾ
ਨਾ ਐਡਾ।
ਆਹੋ।
ਉਹ ਇੱਕੋ ਆ ਮੈਨੂੰ ਲੱਗਦਾ।
ਲੈ।
ਉਹ ਸੁੱਟਿਆ ਇੱਕੋ ਆ, ਇੱਕੋ ਉਹਦੇ ਹੱਥ ਆ ਜਾਂਦਾ। ਦੋ ਚਾਰ ਸੁੱਟੋ।
ਨਾ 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 ਨਾ, ਉਹ ਤੂੰ ਹੱਥ ਹੀ ਮਾਰ।
ਗੱਲਾਂ ਮਾਰ।
ਤੂੰ ਹੱਥ ਹੀ ਨਹੀਂ ਮਾਰਨ ਡਿਆ ਤੇ ਲੱਭਣਾ ਤੂੰ ਕੀ ਆ?
ਉਹ ਸੁੱਟੇ।
ਇੱਕ ਨਾ ਰੱਖੋ, ਪਾਓ ਰੁਪਈਆ ਇੱਕੋ ਸੁੱਟਿਆ ਨਹੀਂ ਤਾਂ ਉਹਦੇ ਹੱਥ ਹੀ ਆਉਂਦਾ ਹੀ ਆ ਇਹਦੇ।
ਰਾਜਾ, ਤੂੰ ਹਾਰ ਗਿਆ ਈ।
ਤੇ ਪੰਜਾਹ ਰੁਪਏ ਦੇ ਫੜ ਲਿਆ।
ਨਹੀਂ, ਉਹਨੇ ਸੁੱਟਿਆ ਹੀ ਕਿਆ।
ਚੈੱਕ ਕਰ ਲਓ, ਚੈੱਕ ਚੈੱਕ ਕਰੀਏ।
ਓ!
ਚਲੋ ਉਹਨਾਂ ਨਹੀਂ ਦੇ ਸਕਦੇ।
ਇਹਦਾ ਇਹ ਦੋਵਾਂ ਦਾ।
ਲੈ ਪਰ।
ਤੂੰ ਜਿੱਤ ਗਿਆ।
ਬਾਬਾ ਕੇ ਦੇ
ਆਂਦਾ ਸ਼ੁਕਰ ਆ।
ਦੋਵਾਂ ਦਾ ਰੁਪਈਆ ਕਹਿ ਕੇ ਤੇ ਤੈਨੂੰ ਮੂਰਖ ਬਣਾਉਂਦਾ।
ਆਹੋ, ਹਾਂ, ਕਿੰਗਰੀ ਵਾਲਾ ਸੀ। ਅੱਗੇ ਮੈਂ ਕਿਹਾ ਭਾਬੀ ਨੇ ਮਿੰਟੋ ਮਿੰਟੀ ਲੱਭ ਲਿਆ। ਨਹੀਂ ਹੋ ਸਕਦਾ ਓਏ।
ਉਹਨੂੰ ਖੇਲ ਸੁਰਤ ਲੈਣ ਦਿਆ ਕਰ।
ਦੋ ਹੀ ਆਉਂਦੇ ਇਹਦੇ ਹੱਥ 'ਚ।
ਚਾਹ ਵੇਖ ਲੋ।
ਆਹ ਰੁਪਈਆ ਹੀ।
ਓਏ, ਇੱਕ ਵਾਰੀ ਉਹ ਵੇਚ ਮੂੰਹ ਚੁੱਕ ਕੇ ਵੇਖੋ ਨਾ, ਆਪਣੇ ਦੋ ਕੇ ਚਾਰ ਥੱਲੇ ਨਹੀਂ ਵੇਖੋ।
ਯਾਰ, ਤੁਸੀਂ ਦੱਸੋ ਵੀ ਉਹ ਜਿੱਤ ਸਕਦੀ ਜੇ ਕੱਲੀ ਦਾ ਲੱਭਣਾ ਜਿੱਤੇ।
ਉਹਨੇ ਫੜ ਲੈਂਦੇ।
ਚਾਰ ਵਾਰੀ ਹੋ ਗਿਆ।
ਉਸ ਨਾਲ ਇੱਕ ਹੋ ਗਿਆ, ਉਹਨਾਂ ਦਾ ਆਪੇ ਵਾਰ ਖੇਡਣ ਦੇ।
ਕਿੰਨੀ
ਚਾਰ ਵਾਰੀ ਹੋ ਗਿਆ, ਤਿੰਨ ਵਾਰੀ ਉਹ ਜਿੱਤ ਕੇ ਜਿੱਤੀ ਆ।
ਤਾਂ ਰਾਜਾ ਆਪ
ਨਹੀਂ, ਉਹਦੇ ਤੇ ਦੋ ਦੋ ਵਾਲਾ ਰਿਹਾ।
ਨਹੀਂ ਨਹੀਂ
ਚਲੋ ਕੋਈ ਗੱਲ ਨਹੀਂ ਆ, ਜਿੱਤ ਤੇ ਗਈ। ਜਿਹੜਾ ਜਿੱਤ ਗਿਆ ਫਾਈਨਲ।
ਇਦਾਂ ਨਹੀਂ ਹੱਥ ਮਾਰਦੇ।
ਬੈਰ ਦੇ ਨਾਲ ਸੁੱਟਾ ਹੀ ਨਹੀਂ ਤੇ ਉਹਦੀ।
ਉਹ ਖਲੋ ਜਾ ਯਾਰ, ਹੱਥ ਬਾਹਰ ਰੱਖੋ ਨਾ ਪਹਿਲੋਂ।
ਇਹ ਚ ਬੱਚੇ ਸੁੱਟਾ ਜਿਹਦੇ ਬਾਹਰ।
ਵੀਰੇ, ਤੁਸੀਂ ਕਦੋਂ ਛੇਤੀ
ਰਾਜਾ, ਹੱਥ ਵਿੱਚ ਰੱਖ ਤੂੰ ਰੱਖ।
ਹੱਥ ਤੇ ਭਾਬੀ ਦੇ ਉੱਤੇ ਰੱਖਣ ਦੇ ਨੂੰ।
ਇਹਨੂੰ ਕਿੰਨੇ ਆ?
ਉਹ ਭਾਬੀ ਦਾ। ਚਲੋ, ਹੋ ਗਿਆ ਅੰਦਰ।
ਹੋ ਗਿਆ ਫਾਈਨਲ।
ਨਹੀਂ, ਉਹ ਤਾਂ ਚੰਗਾ ਨਹੀਂ ਕਿਤੇ ਚ ਬੱਚੇ ਸੁੱਟਣੇ ਪਏ ਸੀ। ਇਹ ਧਾਰੇ ਨਹੀਂ ਤੇਰੀ ਮੰਮੀ ਕੋਲ।
ਹਾਂ, ਬਾਕੀ ਉਹਨੇ ਪੈਸੇ ਤੇਰੇ ਪਾਪਾ ਨੂੰ ਦੇ ਦੇਣੇ ਆ, ਗੱਲ ਹੋ ਗਈ ਆ।
ਇਹ ਗੁਰੂਆ ਰੱਖ ਲਾ ਤੇ ਰੱਖ ਲੈਂਦੇ ਉਹਨਾਂ ਦੇ।
ਦਊਗਾ ਸਹੀ ਨਾ।
ਜੋ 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 ਜੋ।
ਫੋਟੋ ਖਿਚਵਾ ਲਿਓ ਕਦੋਂ।
ਆਵੇ
ਆਵੇ ਕੈਮਰੇ ਦੇ ਕਿਨੇ ਜਾਣਾ।
ਉਹ ਭਾਬੀ ਗਾੜੀ ਹੋ ਗਿਆ।
ਨਹੀਂ, ਤੂੰ ਇਹ ਨਾ ਬੈਠਾ ਹੀ ਵਾਜਾਂ ਦੇ।
ਨਾ ਨਾ, ਗੋਦੀ ਚ ਬੋਲ
ਠੀਕ ਹੈ, ਠੀਕ ਹੈ, ਕੋਈ ਨਹੀਂ।
ਸਾਰਾ ਕੋਈ ਖਿੱਚ ਖੁੱਚ ਦਿੱਤੇ।
ਪਏ ਉਹਨਾਂ ਨੂੰ ਗਾਲ ਦਾ।
ਬਾਕੀ ਕੱਲ ਕੱਲ ਦੇਣੇ ਪੈਸੇ, ਪਰਸੋਂ।
ਉਹਨਾਂ ਦੇ।
ਧਾਰ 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 ਹੁੰਦਾ ਵਾ ਇਹ। ਹੁਣ ਗਿਣ ਲਈ ਘੱਟ ਹੋਣੀ।
ਪੰਜ ਦਾ ਦਸ ਦਸ ਹੀ ਦੇ।
ਕੋਈ ਗੱਲ ਨਹੀਂ, ਜੇ ਹਜ਼ਾਰ ਦੋ ਹਜ਼ਾਰ ਘੱਟ ਵੀ ਹੋਣਗੇ ਇੱਥੇ।
ਗਿੱਲਾ ਨਾ ਇਹ ਬਾਅਦ ਚ ਕਿਸੇ ਨੇ ਬਹਾਨਾ।
ਫੇਰ ਉੱਠੀ। ਫੇਰ ਉੱਠੀ ਗਿਣ ਕੇ।
ਫੇਰ ਉੱਠੀ, ਬਾਅਦ ਚ ਨਹੀਂ ਮਿਲਣਾ ਕੋਈ ਤੈਨੂੰ।
ਇਹ ਤੇਰੇ ਆ।
ਵੀ ਕਹਿੰਦਾ ਕਿੱਡੇ ਗੱਜ ਦਿੱਤੇ ਆ।
ਇਹ ਫੇਰ ਨਾ ਕੰਮ ਜੱਜ ਫਾੜ ਕੇ ਲੈ ਲਿਆ।
ਆਹੋ।
ਆ ਚਾਚੇ ਫੜਾ ਦੇ।
ਚਾਚੇ ਨੂੰ ਇੱਧਰ ਡੈਡੀ ਪਾਪਾ ਪਾਪਾ ਆਪਣੇ ਨੂੰ,
ਦਸ ਵੀ ਨਹੀਂ
ਪਾਪਾ ਨੂੰ ਫੜਾ ਦੇ ਆਪਣੇ ਨੂੰ। ਇਹ ਦਊਗਾ।
ਬਾਬੇ ਤੋਂ ਵਾਧੂ ਪੈਸਾ, ਟੈਨਸ਼ਨ ਨਹੀਂ ਕੋਈ।
ਪ੍ਰਿਆ ਆਸ਼ਰਾਂ ਦੀ ਪੈਰੀ ਹੱਥ ਲਾ ਕੇ ਲੈ ਲੈ ਵੀ ਠੀਕ ਹੈ ਬਾਬਾ ਦੇ ਦੇ, ਇੰਨਾ ਬੜਾ ਪਿਆਰ ਤੇਰਾ।
ਬਾਬੂ ਵਾਧੂ ਦੇ ਦਿੰਦਾ।
ਦੇ ਦੇ।
ਇਹ ਤੇਰੇ ਦੁਨੀਆ ਨੇ।
ਮੰਮੀ ਕਿੱਥੇ ਆ?
ਪਹਿਲੀ ਕਮਾਈ।